ਰੇਨੇ ਜੋਸ਼ੀਲਡਾ ਨਾਮ ਦੀ ਇਹ ਕੁੜੀ ਚੇਨਈ ਦੀ ਇੱਕ ਟੈਕ ਕੰਪਨੀ ਦੇ ਵਿੱਚ ਕੰਮ ਕਰਦੀ ਸੀ। ਇਹ ਆਪਣੇ ਨਾਲ ਹੀ ਕੰਮ ਕਰਦੇ ਮੁੰਡੇ ਨੂੰ ਪਸੰਦ ਕਰਦੀ ਸੀ ਤੇ ਉਸ ਨੂੰ ਇੱਕ ਤਰਫਾ ਪਿਆਰ ਕਰਦੀ ਸੀ, ਪਰ ਉਸ ਮੁੰਡੇ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਸੀਗਾ ਕਿ ਰੇਨੇ ਜੋਸ਼ੀਲਡਾ ਜਿਹੜੀ ਹੈਗੀ ਉਹ ਉਸ ਨੂੰ ਪਿਆਰ ਕਰਦੀ ਹੈਗੀ। ਉਹ ਇਸ ਚੀਜ਼ ਤੋਂ ਜਿਹੜਾ ਹੈਗਾ ਵਾਕਿਫ ਨਹੀਂ ਸੀਗਾ। ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਉਸ ਮੁੰਡੇ ਦਾ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਹੋ ਜਾਂਦਾ ਹੈ ਤੇ ਰੇਨੇ ਜੋਸ਼ੀਲਡਾ ਜਿਹੜੀ ਹੈਗੀ ਉਸ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਰੇਨੇ ਜੋਸ਼ੀਲਡਾ ਦਾ ਪਿਆਰ ਉਸ ਮੁੰਡੇ ਦੇ ਪ੍ਰਤੀ ਕਿਸ ਵੇਲੇ ਨਫ਼ਰਤ ਦਾ ਰੂਪ ਧਾਰਨ ਕਰ ਗਿਆ, ਇਸ ਗੱਲ ਦਾ ਰੇਨੇ ਜੋਸ਼ੀਲਡਾ ਨੂੰ ਵੀ ਅੰਦਾਜ਼ਾ ਨਹੀਂ ਹੈ। ਇਸ ਨੇ ਉਸ ਮੁੰਡੇ ਤੋਂ ਬਦਲੇ ਦੀ ਭਾਵਨਾ ਆਪਣੇ ਮਨ ਦੇ ਵਿੱਚ ਪੈਦਾ ਕੀਤੀ ਤੇ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਦਾ ਫਿਊਚਰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ। ਜਿਸ ਵੇਲੇ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਉਸ ਮੁੰਡੇ ਦਾ ਵਿਆਹ ਕਿਸੇ ਹੋਰ ਕੁੜੀ ਦੇ ਨਾਲ ਹੋ ਜਾਂਦਾ ਹੈ ਤਾਂ ਰੇਨੇ ਜੋਸ਼ੀਲਡਾ ਉਸ ਕੋਲੋਂ ਬਦਲਾ ਲੈਣ ਦੇ ਬਾਰੇ ਸੋਚਦੀ ਹੈ। ਹਾਲਾਂਕਿ ਇਸ ਦੇ ਵਿੱਚ ਉਸ ਮੁੰਡੇ ਦੀ ਕੋਈ ਗਲਤੀ ਨਹੀਂ ਸੀ, ਕਿਉਂਕਿ ਉਸ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਰੇਨੇ ਜੋਸ਼ੀਲਡਾ ਜੋ ਕਿ ਉਸ ਦੇ ਨਾਲ ਕੰਮ ਕਰਦੀ ਹੈ ਉਸ ਨੂੰ ਇੱਕ ਤਰਫਾ ਪਿਆਰ ਕਰਦੀ ਹੈ ਤੇ ਉਸ ਦਾ ਪਿਆਰ ਜਿਹੜਾ ਆ ਉਸ ਦੇ ਵਾਸਤੇ ਨਫ਼ਰਤ ਦਾ ਰੂਪ ਧਾਰਨ ਕਰ ਚੁੱਕਿਆ ਹੈ। ਇਸ ਨੇ ਕੀ ਕੀਤਾ, ਇਸ ਨੇ ਉਸ ਦੇ ਨਾਮ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੀਆਂ ਈਮੇਲ ਆਈਡੀਜ਼ ਬਣਾਈਆਂ ਤੇ ਉਹਨਾਂ ਈਮੇਲ ਆਈਡੀਜ਼ ਤੋਂ ਅਲੱਗ-ਅਲੱਗ ਥਾਵਾਂ ਤੇ, ਜਿਵੇਂ ਕਿ ਸਕੂਲ ਹੋਇਆ, ਯੂਨੀਵਰਸਿਟੀ ਹੋਈ ਜਾਂ ਹੋਰ ਕਈ ਥਾਵਾਂ ਜਿਹੜੀਆਂ, ਉਹਨਾਂ ਦੇ ਉੱਪਰ ਜਿਹੜੀ ਈਮੇਲ ਕਰਕੇ ਉਹਨਾਂ ਜਗ੍ਹਾਵਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੰਦੀ ਸੀ। ਜਿਵੇਂ ਕਿ ਮੰਨ ਲਓ ਕੋਈ ਸਕੂਲ ਹੈਗਾ, ਉਹ ਸਕੂਲ ਦੇ ਵਿੱਚ ਈਮੇਲ ਕਰ ਦੇਣੀ ਕਿ ਅਸੀਂ ਜਿਹੜਾ ਹੈਗਾ ਇਸ ਸਕੂਲ ਨੂੰ ਬੰਬ ਦੇ ਨਾਲ ਉਡਾ ਦੇਵਾਂਗੇ ਤੇ ਇਸ ਮੁੰਡੇ ਦਾ ਨਾਮ ਉਸ ਈਮੇਲ ਦੇ ਵਿੱਚ ਲੈ ਦੇਣਾ, ਜੇਕਰ ਫੜਿਆ ਜਾਊਗਾ ਤਾਂ ਇਹੋ ਮੁੰਡਾ ਫੜਿਆ ਜਾਊਗਾ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਸ ਮੁੰਡੇ ਦਾ ਫਿਊਚਰ ਬਰਬਾਦ ਹੋ ਜਾਵੇਗਾ। ਜਿਸ ਵੇਲੇ ਇਹ ਕੁੜੀ ਈਮੇਲ ਕਰਦੀ ਸੀਗੀ ਕਿਸੇ ਜਗ੍ਹਾ ਦੇ ਉੱਪਰ, ਜਿਵੇਂ ਸਕੂਲ ਨੂੰ ਉਡਾ ਦੇਣਾ, ਤਾਂ ਉਸ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਸਿਕਿਉਰਿਟੀ ਬਹੁਤ ਟਾਈਟ ਕਰ ਦਿੱਤੀ ਜਾਂਦੀ ਸੀ। ਇਸ ਗੱਲ ਤੋਂ ਮੁੰਡਾ ਜਿਹੜਾ ਹੈਗਾ ਉਸ ਨੂੰ ਕੁਝ ਨਹੀਂ ਸੀ ਪਤਾ ਕਿ ਉਸ ਦਾ ਨਾਮ ਵਰਤ ਕੇ ਕੀ ਕੁਝ ਕੀਤਾ ਜਾ ਰਿਹਾ ਹੈ ਰੇਨੇ ਜੋਸ਼ੀਲਡਾ ਦੇ ਵੱਲੋਂ। ਇਸ ਤੋਂ ਇਲਾਵਾ ਜਿਹੜਾ ਹੁਣ ਪਿੱਛੇ ਬਾਰਾਂ ਜੂਨ ਨੂੰ Air India A I ਇੱਕ ਸੌ ਇਕਹੱਤਰ ਦਾ ਹਾਦਸਾ ਵਾਪਰਿਆ ਹੈਗਾ, ਇਸ ਦੀ ਵੀ ਜ਼ਿੰਮੇਵਾਰੀ ਜਿਹੜੀ ਹੈਗੀ ਰੇਨੇ ਜੋਸ਼ੀਲਡਾ ਨੇ ਉਸ ਮੁੰਡੇ ਦੇ ਨਾਮ ਦੇ ਉੱਪਰ ਲਈ ਹੈਗੀ ਕਿ ਇਸ ਪਲੇਨ ਨੂੰ ਅਸੀਂ ਕ੍ਰੈਸ਼ ਕੀਤਾ ਹੈਗਾ। ਜ਼ਿੰਮੇਵਾਰੀ ਉਸ ਮੁੰਡੇ ਦੇ ਨਾਮ ਤੇ ਲੈ ਲਈ ਕਿ ਫੜਿਆ ਜਾਵੇਗਾ ਤਾਂ ਉਹੀ ਮੁੰਡਾ ਫੜਿਆ ਜਾਵੇਗਾ, ਮੇਰੇ ਉੱਪਰ ਕਿਹੜਾ ਕੋਈ ਐਕਸ਼ਨ ਆਉਣਾ ਹੈਗਾ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਰੇਨੇ ਜੋਸ਼ੀਲਡਾ ਡਾਰਕ ਵੈਬ ਦੀ ਵੀ ਵਰਤੋਂ ਕਰਦੀ ਸੀਗੀ ਇਹੋ ਜਿਹੇ ਕੰਮਾਂ ਨੂੰ ਨੇਪਰੇ ਚਾੜਨ ਦੇ ਵਾਸਤੇ, ਇਸ ਮੁੰਡੇ ਨੂੰ ਬਦਨਾਮ ਕਰਨ ਦੇ ਵਾਸਤੇ ਡਾਰਕ ਵੈਬ ਦੀ ਵੀ ਜਿਹੜੀ ਹੈਗੀ ਵਰਤੋਂ ਕੀਤੀ ਜਾਂਦੀ ਸੀਗੀ। ਜਿਸ ਵੇਲੇ ਇਸ ਨੇ ਬਾਰਾਂ ਜੂਨ ਦੇ ਪਲੇਨ ਕ੍ਰੈਸ਼ ਹਾਦਸੇ ਦਾ ਆਪਣੇ ਸਿਰ ਜੁੰਮਾ ਲਿਆ, ਮਤਲਬ ਕਿ ਈਮੇਲ ਕਰਕੇ ਉਸ ਮੁੰਡੇ ਦਾ ਨਾਮ ਵਰਤ ਲਿਆ ਤੇ ਉਸ ਮੁੰਡੇ ਦਾ ਜਿਹੜਾ ਹੈਗਾ ਨਾਮ ਬਦਨਾਮ ਕੀਤਾ ਕਿ ਇਸ ਨੂੰ ਫੜਿਆ ਜਾਊਗਾ ਤੇ ਇਸ ਦਾ ਫਿਊਚਰ ਜਿਹੜਾ ਆ ਬਰਬਾਦ ਹੋ ਜਾਊਗਾ, ਜੇ ਇਹ ਮੇਰਾ ਨਹੀਂ ਹੋਇਆ ਤਾਂ ਇਹ ਕਿਸੇ ਹੋਰ ਦਾ ਵੀ ਨਹੀਂ ਹੋ ਸਕਦਾ। ਇਹ ਇਸ ਦੀ ਭਾਵਨਾ ਸੀਗੀ ਇਸ ਦੇ ਪਿੱਛੇ। ਤੇ ਪੁਲਿਸ ਨੇ ਜਿਹੜੀ ਹੈਗੀ ਛਾਣਬੀਨ ਕੀਤੀ ਇਸ ਕੇਸ ਦੇ ਵਿੱਚ ਤੇ ਇਹਨਾਂ ਨੂੰ ਜਿਹੜਾ ਅਸਲ ਅਪਰਾਧੀ ਸੀਗਾ ਉਹ ਮਿਲ ਗਿਆ ਵੀ ਈਮੇਲ ਕਿਹਨੇ ਕੀਤੀ ਹੈਗੀ ਤੇ ਕਿਹਨੇ ਜਿਹੜੀ ਹੈਗੀ ਇਸ ਮੁੰਡੇ ਦੀ ਨਾਂ ਵਰਤ ਕੇ ਇਸ ਪਲੇਨ ਹਾਦਸੇ ਦੀ ਜ਼ਿੰਮੇਵਾਰੀ ਚੁੱਕੀ ਹੈਗੀ ਕਿ ਇਹ ਪਲੇਨ ਹਾਦਸਾ ਅਸੀਂ ਕਰਵਾਇਆ, ਜੇ ਤੁਸੀਂ ਕੁਝ ਕਰ ਸਕਦੇ ਹੋ ਤੇ ਕਰ ਲਓ। ਜਿਸ ਵੇਲੇ ਰੇਨੇ ਜੋਸ਼ੀਲਡਾ ਦਾ ਨਾਮ ਸਾਹਮਣੇ ਆਇਆ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਕੁੜੀ ਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ। ਤੁਸੀਂ ਸਮਝ ਹੀ ਗਏ ਹੋਣੇ ਹੈਗੇ ਕਿ ਪਿਆਰ ਜਿਹੜਾ ਹੈਗਾ ਅੰਨ੍ਹਾ ਹੁੰਦਾ ਹੈਗਾ, ਤੇ ਅੱਜ ਤੁਸੀਂ ਜਿਹੜਾ ਹੈਗਾ ਇਸ ਰੇਨੇ ਜੋਸ਼ੀਲਡਾ ਦੀ ਇਹ ਕਹਾਣੀ ਤੋਂ ਤੁਹਾਨੂੰ ਪਤਾ ਵੀ ਚੱਲ ਗਿਆ ਹੈਗਾ ਕਿ ਪਿਆਰ ਜਿਹੜਾ ਹੈ ਸੱਚਮੁੱਚ ਅੰਨ੍ਹਾ ਹੁੰਦਾ ਹੈਗਾ ਤੇ ਇੱਕ ਤਰਫਾ ਜਿਹੜਾ ਪਿਆਰ ਕੀਤਾ ਜਾਂਦਾ ਹੈਗਾ ਉਹ ਬਹੁਤ ਹੀ ਖਤਰਨਾਕ ਹੁੰਦਾ ਹੈ। ਤੇ ਕਿਸ ਵੇਲੇ ਰੇਨੇ ਜੋਸ਼ੀਲਡਾ ਦਾ ਪਿਆਰ ਉਸ ਮੁੰਡੇ ਦੇ ਪ੍ਰਤੀ ਜਿਹੜਾ ਹੈਗਾ ਇੱਕ ਨਫ਼ਰਤ ਦਾ ਰੂਪ ਧਾਰਨ ਕਰ ਗਿਆ ਤੇ ਇਸ ਦੇ ਅੰਦਰ ਜਿਹੜੀ ਹੈਗੀ ਇੱਕ ਬਦਲੇ ਦੀ ਅੱਗ ਜਿਹੜੀ ਹੈਗੀ ਉਸ ਮੁੰਡੇ ਦੇ ਵਾਸਤੇ ਬਲ ਰਹੀ ਸੀ, ਜਿਸ ਦੇ ਵਿੱਚ ਇਹ ਆਪਣੇ ਆਪ ਨੂੰ ਇਸਨੇ ਖੁਦ ਹੀ ਸਾੜ ਲਿਆ। ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਇਹ ਵੀਡੀਓ ਵਧੀਆ ਲੱਗੀ ਹੈਗੀ ਤਾਂ ਸਾਨੂੰ ਜਿਹੜਾ ਸਬਸਕ੍ਰਾਈਬ ਕਰਨਾ ਤੁਸੀਂ ਨਾ ਭੁੱਲਣਾ।